ਦੇਖ, ਤੈਨੂੰ ਕਿਸੇ ਨੇ ਨਹੀਂ ਦੱਸਣਾ ਸੀ ਇਹ ਗੱਲਾਂ।
ਹਾਂ।
ਇਹ ਦੇਖ, ਤੇਰੇ ਰੋਗ ਇੱਥੇ ਹੈ, ਆ ਸੀ ਇੱਥੇ ਹੈ, ਇਹ
ਹਾਂ ਹਾਂ ਇੱਥੇ।
ਕੀ ਹੋਏਗਾ ਬਈ, ਨਾੜ ਨੂੜ ਚੜੀ ਹੈ ਕਿ ਨਹੀਂ?
ਡਿ- ਡਿਸਕ ਦੀ ਨਾੜ ਦਬੀ ਹੋਈ ਹੈ।
ਅੱਛਾ।
ਇੱਥੇ ਤੱਕ ਬਿਮਾਰੀ ਆ ਰਹੀ ਹੈ ਤੇ ਆ ਪਈ ਹੈ।
ਪਹਿਲਾਂ ਤਾਂ ਨਹੀਂ ਸੀਗਾ, ਹੁਣ ਮੈਨੂੰ।
ਆਹ ਦੇਖੋ, ਇੱਧਰ ਨਹੀਂ ਹੈਗਾ ਕੁਝ ਵੀ, ਇੱਥੇ ਕਿੰਨਾ ਆ ਸੀ। ਲੈ ਇਹਨੂੰ ਇਹ ਇਹ- ਇਸੇ ਬੱਚੇ ਨੂੰ ਤੁਸੀਂ ਐ ਲਾ ਲਓ, ਤੋ ਹੁਣ ਤਾਂ ਚਲੋ ਮੇਰੇ ਬਾਰੇ ਤੁਹਾਨੂੰ ਪਤਾ ਸੀ, ਮਤਲਬ ਕਿ ਮੇਰੇ ਲਵੇ ਲੈ ਕੇ ਆ ਗਏ। ਨਹੀਂ ਇਹਨੂੰ ਨਾ ਡਾਕਟਰਾਂ ਨੇ ਮਸ਼ੀਨਾਂ 'ਚ ਹੀ ਪਾਈ ਜਾਣਾ ਸੀ। ਕੋਈ ਇਹਦੀ ਐਲ ਫੋਰ ਫਾਈਵ ਐਮ ਦਾ ਕਹਿੰਦਾ, ਕੋਈ ਕਹਿੰਦਾ ਇਹਦਾ ਮਣਕਾ ਦਬ ਰਿਹਾ। ਦਿਖਾਇਆ ਤਾਂ ਨਹੀਂ ਪਹਿਲਾਂ ਕਿਤੇ?
ਨਾ, ਹਜੇ ਤਾਂ
ਨਾ ਨਾ, ਹਜੇ ਤਾਂ ਪਹਿਲੀ ਵਾਰ ਇੱਥੇ ਹੀ ਆਏ ਆ।
ਅੱਜ ਕੱਲ ਹੀ, ਅੱਜ ਹੀ ਦੁਖਣ ਲੱਗੇ, ਕੱਲ ਰਾਤ ਦੀ ਦੁਖਣ ਲੱਗੇ।
ਅਸਲ 'ਚ ਚਾਰ ਪੰਜ ਦਿਨ ਹੋ ਗਏ ਨਾੜ ਥੋੜ੍ਹੀ ਥੋੜ੍ਹੀ ਦੁਖਦੀ ਤਾਂ ਤੇ।
ਗੋਡਾ ਪਹਿਲਾਂ ਦੁਖਿਆ ਸੀ ਕਦੇ?
ਨਾ, ਕਦੇ ਵੀ ਨਹੀਂ ਦੁਖਿਆ।
ਢੂਹੀ ਕਦੇ ਦੁਖੀ ਸੀ?
ਨਾ, ਉਹ ਮਾੜੀ ਮੋਟੀ ਕੀ ਕਹਿਣਾ ਵੀ ਜੇ ਖੇਤ ਟਰੈਕਟਰ ਦਾ ਕੰਮ ਕਰਦੇ ਆ ਤਾਂ ਇੱਕ ਅੱਧਾ ਦਿਨ ਦੁਖੀ ਮਾੜਾ ਮੋਟਾ।
ਟਰੈਕਟਰ ਤੇ ਕੰਮ।
ਹੂੰ। ਵਾਹਿਗੁਰੂ। ਸੱਚ ਵਿੱਚ ਨਾ ਵੀਰੇ, ਹੁਣ ਮੈਂ ਨਾ ਜਮਾ ਐਂਡ ਦੇ ਥੱਕਿਆ ਹੋਇਆ।
ਨਹੀਂ ਤਾਂ ਅਸੀਂ ਕੱਲ ਨੂੰ ਆਏ ਯਾਰ, ਮੈਨੂੰ ਤਕਲੀਫ ਜ਼ਿਆਦੇ ਆ।
ਆਹ ਦੇਖ, ਆ ਤਕਲੀਫ ਕੀ ਤੁਸੀਂ ਇਹ ਦੇਖੋ, ਮੈਂ ਸਿੱਧਾ ਪਾਉਣਾ, ਤੁਸੀਂ ਆਪ ਦੇਖੋਗੇ ਇਸ ਬੱਚੇ ਦੀ ਤਕਲੀਫ। ਸਿੱਧਾ ਪਈ ਵੀਰੇ, ਉਧਰ ਖੜ ਪੈਣ ਪਰਲੇ ਪਾਸੇ। ਆਪਾਂ ਇੱਕ ਦੂਜੇ ਦੀ ਤਕਲੀਫ ਨਹੀਂ ਫੜ ਸਕਦੇ। ਇਹ ਦੇਖੋ, ਮਤਲਬ ਕਿ ਮੈਂ ਦੇਖੀ ਜਾਂਦਾ ਇੱਥੇ ਖੜਾ, ਤੂੰ ਦੇਖ ਕੇ ਦੇਖ ਇਹਦਾ ਰੋਗ। ਤੈਨੂੰ ਦੇਖਿਆ?
ਸਾਨੂੰ ਤਾਂ ਕੀ ਪਤਾ ਲੱਗੇ।
ਮੈਂ ਉਹਦੀ ਫੜ ਲਿਆ, ਫੜਿਆ ਕਿ ਨਹੀਂ?
ਹਾਂ ਜਮਾਂ।
ਇੱਧਰ ਦੇਖੀ, ਹੁਣ ਇੱਥੇ ਨਿਗਾਹ ਮਾਰ, ਸਾਹਮਣੇ ਖੜ ਜਾ ਤੂੰ, ਇਹਦੇ ਦੁੱਖ ਦੇਖਣੇ ਆ, ਮੇਰੇ ਨਹੀਂ। ਇਹ ਦੇਖ, ਇਹਦੀ ਆ ਬਾਂਹ ਖੁੱਲੀ ਪਈ ਐ, ਆਹ ਕਿਉਂ ਨਹੀਂ ਖੁੱਲੀ? ਆਹ ਮੋਢਾ ਵੀ ਦੇਖ, ਤਾਹਾਂ ਚੜ ਗਿਆ। ਵੀਰੇ ਸਾਨੂੰ ਆਪਾਂ ਨੂੰ ਨਾ ਪਤਾ ਕੀ ਹੈ, ਇੱਕ ਦੂਜੇ ਦੇ ਦੁੱਖੜੇ ਨਹੀਂ ਰੋਣੇ ਆਉਂਦੇ। ਸਹੀ ਪੁੱਛੇ ਤਾਂ ਮੈਂ ਸ਼ਾਇਰ ਇਹੋ ਜਿਹਾ ਬਣ ਜਾਂਦਾ, ਕਿਉਂਕਿ ਦੁਨੀਆ ਨੂੰ ਦੇਖ ਕੇ
ਚੱਲ ਸੁਣ ਕੇ ਰੋਜ਼ ਦਾ ਕੰਮ ਆ। ਹਾਂ, ਤਾਂ ਰੋਜ਼ ਦਾ ਕੰਮ ਆ।
ਬਸ ਅੱਜ।
ਬਾਹਰ ਚੱਲਦੇ ਆ। ਦੇਖ, ਭੈਣ ਨੂੰ ਥੋੜਾ ਜਿਹਾ ਗੁੱਸਾ ਆਊਗਾ ਜੀ।
ਹਾਂ, ਚਲੋ।
ਨਹੀਂ ਨਹੀਂ, ਗੁੱਸਾ ਨਹੀਂ ਅਸੀਂ ਤਾਂ।
ਨਾ ਨਾ, ਗੁੱਸਾ ਨਹੀਂ। ਇਹਨੂੰ ਆਏ ਵੀ ਮੈਂ
ਅੱਜ ਫਿਰ ਅਸੀਂ।
ਇਹ ਦੇਖੀ, ਆਹ ਦੇਖੀ ਵੀਰੇ, ਮੈਂ ਤੈਨੂੰ ਮੈਂ ਦਿਖਾਉਣਾ ਉਹ ਨਾੜ ਨਾ, ਮੈਂ ਤੈਨੂੰ ਦੱਸਦਾ ਇੱਕ ਦੂਜੇ ਦੇ ਆਪਾਂ ਦੁੱਖੜੇ ਐਵੇਂ ਨਹੀਂ ਰੋਂਦੇ।
ਨਹੀਂ ਨਹੀਂ, ਐਵੇਂ ਤਾਂ।
ਮੈਂ ਤੈਨੂੰ ਦਿਖਾਉਣ ਲੱਗਿਆ, ਇੱਥੇ ਆ ਜਾ ਹੁਣ ਮੇਰੇ ਵਾਲੀ ਥਾਂ ਤੇ, ਮੈਂ ਦਿਖਾਉਂ ਤੈਨੂੰ। ਆਹ ਦੇਖੀ ਵੀਰੇ, ਜਿਹਦੀ ਮੈਂ ਜਿੱਥੇ ਹੱਥ ਲਾਉਣ ਲੱਗਿਆ, ਆਹ ਪਿਆ ਇਹਦਾ ਰੋਗ ਆਹ ਸੀ। ਇਹਨੂੰ ਐਕਸਰੇ ਮਸ਼ੀਨਾਂ 'ਚ ਕਿਤੇ ਮਰਜ਼ੀ ਲ- ਜਾ ਕੇ ਪਾ ਲੈ, ਇਹਦੀ ਐਮ ਆਰ ਆਈ ਕਰਨਗੇ ਸਿੱਧੀ ਇਹਦੀ। ਇਹਦੇ ਆਹ ਗੋਡੇ 'ਚ ਵੀ ਦਰਦ ਆ ਗਿਆ ਪਿਆ, ਇਹਦੇ ਇੱਧਰਲੇ ਗੋਡੇ 'ਚ ਨਹੀਂ ਹੈਗਾ। ਇਹਦੇ ਹੈਗਾ ਬਾਈ, ਇਹ ਇੱਥੇ ਹੈਗਾ ਕੁਛ।
ਇਹ ਹੈ ਕੋਈ ਨਾੜ ਦੀ ਹੈ ਕੋਈ ਵੀ ਡਿਸਕ ਦਾ?
ਨਾੜ ਹੈ, ਡਿਸਕ ਵਾਲੀ ਨਾੜ ਦਬੀ ਹੋਈ ਹੈ।
ਡਿਸਕ।
ਇਹ ਦੇਖ, ਇੱਥੋਂ ਮੈਂ ਤੈਨੂੰ ਜਿਹੜੀ ਚੀਜ਼ ਮੈਂ ਤੈਨੂੰ ਕਿਹਾ ਸੀ ਤੂੰ ਦੇਖ, ਆ ਦੇਖ ਇੱਥੇ ਖੜ, ਹੁਣ ਤੈਨੂੰ ਦੱਸੂਗਾ ਮੈਂ।
ਡਿੱਗਿਆ ਡਿੱਗਿਆ ਤਾਂ ਨਹੀਂ ਕਿਤੇ ਨਾ ਹੁੰਦੀ ਕੋਈ?
ਭੈਣ ਮੇਰੀ, ਮੈਂ ਉਹੀ ਨਹੀਂ ਕਿਸੇ ਨਾਲ ਮੱਥਾ ਮਾਰਦਾ, ਸਾਰਾ ਦਿਨ ਦੁਖੀਆਂ ਨਾਲ ਹੀ ਮੱਥਾ ਮਾਰਦਾ। ਆਹ ਦੇਖ, ਇਹਦਾ ਇੱਥੋਂ ਪਾਸਾ ਡਾਊਨ ਹੋ ਗਿਆ, ਤਾਂ ਚੜ ਗਿਆ, ਚੜ ਰਿਹਾ ਦੇਖ। ਫਿਰ ਇਹਦੇ ਇੱਥੇ ਦਰਦ ਆਉਂਦਾ, ਇਹ ਇੱਥੇ ਪੈਣ ਲੱਗ ਜਾਂਦਾ ਦਰਦ। ਮਲੀ ਜਾਓ ਲੋਕਾਂ ਨੂੰ, ਲੈ ਮੁੱਦਾ ਪੈ ਜਾ ਵੀ ਜਾ ਹੁਣ, ਚਾਹੇ ਬਾਈ ਬਾਹਰ ਬਹਿ ਜਾਓ।
ਆਏ ਬਾਈ।
ਵਾਹਿਗੁਰੂ ਸੱਤ ਲਿਖਣ ਲੱਗਿਆ। ਵੀਰੇ ਸੱਚੀ ਤੂੰ ਐਂ ਲਾ ਲੈ, ਹੁਣ ਪੰਜ ਤੋਂ ਹੁਣ ਕਿੰਨਾ ਟਾਈਮ ਹੋ ਗਿਆ? ਪੰਜ ਕਿੰਨੇ ਘੰਟੇ ਹੋ ਗਏ ਮੈਨੂੰ ਖੜੇ ਨੂੰ?
ਪੰਜ ਹੋ ਗਏ। ਬਾਰਾਂ ਘੰਟੇ ਹੋ ਗਏ।
ਫੇਰ ਰੋਟੀ ਵੀ ਭੱਜਾਂ ਨੱਠੀ ਚ ਖਾਧੀ ਹੈ।
ਬਸ ਜੀ।
ਦੇਖ ਲੈ, ਇਹੋ ਜਿਹਾ ਕੋਈ ਇਨਸਾਨ ਹੋਊਗਾ?
ਨਹੀਂ, ਔਖਾ ਹੀ ਹੈ।
ਹੈਂ
ਇੰਨੀ ਡਿਊਟੀ ਤਾਂ ਕੌਣ ਕਰਦਾ ਜੀ?
ਹੈਂ
ਇੰਨੀ ਡਿਊਟੀ ਤਾਂ ਕੋਈ ਨੌਕਰੀ ਵਾਲਾ ਵੀ ਨਹੀਂ ਕਰਦਾ ਜੀ ਜੀ।
ਫੇਰ ਮੈਨੂੰ ਹੁਣ ਵੀ ਦੇਖ ਲੈ, ਪਸੀਨੇ ਨਾਲ ਭਰਿਆ ਪਿਆ ਮੈਂ।
ਹਾਂ।
ਮੈਂ ਤਾਂ ਮੇਰੇ ਬੇਟੇ ਨੂੰ ਹੱਸਣ ਲੱਗ ਜਾਣਾ ਹੁਣ, ਮਾਂ ਪੁੱਤਰਾ ਜਿਹੜੀ ਕਮਾਈ ਅਸੀਂ ਕਰ ਗਏ ਨਾ, ਤੂੰ ਨਹੀਂ ਕਰਨੀ।
ਨਹੀਂ, ਹੋਰ ਹਾਲਤ ਤਾਂ ਨਹੀਂ ਹੁੰਦੀ।
ਹੈਂ
ਨਹੀਂ ਹੁੰਦੀ ਹੋਰ ਹਾਲਤ।
ਵੀਰੇ, ਫਿਰ ਇਹੀ ਗੱਲਾਂ ਮੈਂ ਨਾ ਲੋਕਾਂ ਨਾਲ ਕਰਦਾ, ਸੋ ਕਰਦਾ ਹੈਗਾ ਇਹ ਗੱਲਾਂ। ਲੋਕ ਨਾ ਮੈਨੂੰ ਮੂਰਖ ਕਹਿੰਦੇ ਆ, ਕਮਲੇ ਜਿਹਾ ਵੀ ਮਰੀ ਜਾਂਦਾ ਹੈਂ। ਕਮਲੇ ਦੀਆਂ ਗੱਲਾਂ ਬਾਅਦ ਚ ਪਤਾ ਲੱਗਿਆ ਗੁਰੂ। ਜੇ ਬੁੱਲ੍ਹਾ ਸ਼ਾਹ ਸੀ ਨਾ ਜਿਹੜਾ, ਬੁੱਲ੍ਹੇ ਸ਼ਾਹ ਕਿਵੇਂ ਮਰਿਆ ਸੀ ਪਤਾ ਤੁਹਾਨੂੰ?
ਤੇ
ਹੈਂ ਜਿਹੜਾ ਬੁੱਲ੍ਹੇ ਸ਼ਾਹ ਸੀ, ਕਵਿਤਾ ਲਿਖਦਾ ਸੀ, ਕਿਵੇਂ ਮਰਿਆ ਸੀ ਪਤਾ ਤੁਹਾਨੂੰ?
ਹਾਂ ਹਾਂ।
ਖੂਹ 'ਚ ਛਾਲ ਮਾਰ ਕੇ ਮਰਿਆ ਸੀ ਉਹ।
ਨਹੀਂ। ਅੱਛਾ।
ਹਾਂ, ਇੱਥੇ ਜੇ ਮੈਂ ਸ਼ਾਇਰ ਬਣ ਜਾਣਾ, ਮੈਨੂੰ ਵੀ ਐਂ ਮਰਨਾ ਪਊ, ਹਕੀਕਤ ਹੈ। ਮੈਂ ਦੁਨੀਆ ਦੇ ਦੁੱਖੜੇ ਦੇਖੇ। ਆ ਦੇ ਆ, ਤੈਨੂੰ ਕਿਸੇ ਨੇ ਦੱਸਣਾ ਸੀ? ਆਹ ਆ ਪਿਆ ਇੱਥੇ, ਆ ਸੀ, ਅਰੇ ਆ ਸੀ ਸਾਹਮਣੇ।
ਨਾ, ਇਹ ਤਾਂ ਕਿਸੇ ਨੇ ਕੁਛ ਨਹੀਂ।